ਅੱਜ ਆਪਾਂ ਪਿੰਡ ਬੱਬੇਹਾਲੀ ਵਿੱਚ ਖੜ੍ਹੇ ਹਾਂ ਔਰ ਮੇਰੇ ਨਾਲ ਇੱਥੋਂ ਮੇਰੇ ਸਾਰੇ ਸਾਥੀ, ਸਰਦਾਰ ਸੁੱਚਾ ਸਿੰਘ ਜੀ, ਹਰਦੇਵ ਜੀ, ਮੱਖਣ ਜੀ, ਜਿਨ੍ਹਾਂ ਨੇ ਲੰਬਾ ਸਮਾਂ ਪੰਜਾਬ ਪੁਲਿਸ ਦੀ ਵੀ ਸੇਵਾ ਕੀਤੀ ਆ, ਮਾਸਟਰ ਰਕੇਸ਼ ਜੀ, ਸ਼ਰਮਾ ਜੀ ਔਰ ਬਹੁਤ ਸਾਰੇ ਸਤਿਕਾਰਤ ਸ਼ਖਸੀਅਤਾਂ ਆਲੇ ਦੁਆਲੇ ਤੋਂ ਵੀ ਅੱਜ ਇੱਥੇ ਇਕੱਠੀਆਂ ਹੋਈਆਂ ਨੇ। ਅੱਜ ਇੱਕੋ ਹੀ ਗੱਲ ਕਹਿਣੀ ਆ ਕਿ ਵਿਕਾਸ ਤੇ ਸੇਵਾ ਸਾਡੀ ਰਾਜਨੀਤੀ ਦਾ ਮਕਸਦ ਆ ਔਰ ਇਹਨਾਂ ਵਿਕਾਸ ਔਰ ਸੇਵਾ ਦੀ ਰਾਜਨੀਤੀ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਜਿਸ ਵਕਤ ਵਿਕਾਸ ਕਰਦੇ ਹਾਂ, ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਰਾਜਨੀਤਿਕ ਸੋਚ ਤੋਂ। ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਇਸ ਪਿੰਡ ਦੇ ਵਿੱਚ ਜਦੋਂ ਤੋਂ ਸਾਡੀ ਸਰਕਾਰ ਆਈ ਆ, ਸਾਡੀ ਸਾਰੀ ਸਮੁੱਚੀ ਟੀਮ ਨੇ ਇਸ ਨਗਰ ਦੇ ਵਿੱਚ ਬਹੁਤ ਸਾਰੇ ਵਿਕਾਸ ਕਾਰਜ ਜਿਹੜੇ ਨੇ ਉਹ ਕੀਤੇ ਨੇ। ਜੇ ਸਭ ਤੋਂ ਪਹਿਲਾਂ ਗੱਲ ਲੈ ਲਈਏ ਵੀ ਇੱਥੇ ਪੁਲ ਸੀਗਾ ਜਿਹੜਾ 14 ਸਾਲ ਤੋਂ ਨਿਲੰਬਿਤ ਸੀਗਾ ਔਰ ਕਈ ਸਰਕਾਰਾਂ ਲੰਘ ਗਈਆਂ, ਕਈਆਂ ਨੇ ਰਾਜ ਭਾਗ ਕਰ ਲਿਆ, ਪਰ ਉਹ ਪੁਲ ਨਹੀਂ ਸੀ ਬਣਿਆ। ਉਹਦੀ ਇੱਕ ਛੋਟੀ ਜਿਹੀ, ਮੈਂ ਕਹਿਣਾ, ਪੁਲੀ ਪਾਣੀ ਦੇ ਵਿੱਚ ਡਿੱਗੀ ਪਈ ਸੀ ਔਰ ਉਹਦੇ ਪੈਸੇ ਜਿਹੜੇ ਸੀਗੇ ਉਹ ਉਸ PWD ਤੋਂ ਕਿਤੇ ਪੂਡਾ ਵੱਲ ਚਲੇ ਗਏ ਸੀ। ਜਦੋਂ ਦੀ ਸਾਡੀ ਸਰਕਾਰ ਬਣੀ ਤੇ ਸਾਰਿਆਂ ਨਾਲੋਂ ਪਹਿਲਾਂ ਉਹ ਪੈਸੇ ਪੂਡਾ ਤੋਂ ਵਾਪਸ ਲਿਆ ਕੇ ਉਹ ਜਿਹੜਾ ਪੁਲ ਆ ਮੁਕੰਮਲ ਕੀਤਾ। ਉੱਥੇ ਅੱਜ ਲੋਕ ਬੈਠਦੇ ਵੀ ਨੇ ਔਰ ਉਹਦੇ ਅਗਲੇ ਪਾਸੇ ਜਿਹੜੇ ਡੇਰੇ ਸੀਗੇ, ਉਹਨਾਂ ਦੀ ਕਨੈਕਟੀਵਿਟੀ ਬਿਲਕੁਲ ਨਹੀਂ ਸੀਗੀ। ਅੱਜ ਉਹ ਵੀ ਜੋੜਨ ਦੇ ਨਾਲ ਲੋਕਾਂ ਨੂੰ ਬਹੁਤ ਵੱਡੀ ਰਾਹਤ ਜਿਹੜੀ ਆ ਉੱਥੇ ਮਿਲੀ ਆ। ਦੂਸਰਾ ਵੱਡਾ ਕੰਮ ਇਸ ਨਗਰ ਦੇ ਵਿੱਚ ਹੋਇਆ ਵੀ ਜਦੋਂ ਸਾਡੀ ਸਰਕਾਰ ਬਣੀ ਤੇ ਇੱਥੇ ਅਸੀਂ ਆਮ ਆਦਮੀ ਕਲੀਨਿਕ ਖੋਲ੍ਹਿਆ, ਜਿੱਥੇ ਅੱਜ 100 ਤਰ੍ਹਾਂ ਦੀਆਂ ਦਵਾਈਆਂ ਤੇ 46 ਤਰ੍ਹਾਂ ਦੇ ਟੈਸਟ ਜਿਹੜੇ ਨੇ ਉਹ ਫ੍ਰੀ ਨੇ। ਇਸ ਤੋਂ ਇਲਾਵਾ ਇੱਥੇ ਸਾਡੀ ਬਹੁਤ ਸਾਰੀ ਈਸਾਈ ਭਾਈਚਾਰੇ ਦੀ ਵਸੋਂ ਆ, ਉਹਨਾਂ ਦੀ ਧਰਮਸ਼ਾਲਾ ਦਾ ਬੁਰਾ ਹਾਲ ਸੀ। ਆਹ ਰਕੇਸ਼ ਜੀ ਸਾਹਮਣੇ ਨੇ, ਇਹਨਾਂ ਨੇ ਨਾਲ ਹੋ ਕੇ ਉਹ ਸਾਰੀ ਧਰਮਸ਼ਾਲਾ ਨੂੰ ਵਧੀਆ ਕੀਤਾ। ਅੱਜ ਉੱਥੇ ਦੁੱਖ ਔਰ ਸੁੱਖ ਦੇ ਪ੍ਰੋਗਰਾਮ ਮੱਖਣ ਜੀ, ਸਰਦਾਰ ਸੁੱਚਾ ਸਿੰਘ ਜੀ, ਹਰਦੇਵ ਜੀ ਉੱਥੇ ਹੋ ਰਹੇ ਨੇ। ਇਸ ਤੋਂ ਇਲਾਵਾ ਗੁਰੂ ਨਾਭਾ ਦਾਸ ਜੀ ਦਾ ਮੰਦਿਰ ਸੀ, ਉੱਥੇ ਟਾਈਲਾਂ ਦੀ ਪ੍ਰੋਬਲਮ ਸੀ, ਚਾਰ ਦੀਵਾਰੀ ਨਹੀਂ ਸੀਗੀ, ਉਹ ਵੀ ਸਾਰੀ ਮੁਕੰਮਲ ਕਰਾਈ। ਮੈਂ ਪਿਛਲੇ ਦਿਨਾਂ ਦੇ ਵਿੱਚ, ਮੱਖਣ ਹੋਣੀਂ ਮੇਰੇ ਨਾਲ ਸੀ, ਅਸੀਂ ਇੱਥੇ ਆਏ ਸੀ, ਅਰੁਣ ਸੁਧੀਰ ਜੀ ਜੇ ਇੱਥੇ ਖੜ੍ਹੇ ਹੋਣ ਤੇ ਇਹਨਾਂ ਦੇ ਜਠੇਰੇ ਨੇ ਉੱਥੇ, ਉੱਥੋਂ ਸੜਕ ਬੜੀ ਮਾੜੀ ਸੀ, ਕੱਚੀ ਸੜਕ ਸੀਗੀ, ਤੇ ਕਹਿਣ ਲੱਗੇ ਵੀ ਇਹਨੂੰ ਪੱਕਿਆ ਕਰੋ। ਉਹ ਵੀ ਜਿਹੜੀ ਆ ਉਹ ਪੱਕੀ ਹੋ ਗਈ। ਇਸ ਤੋਂ ਇਲਾਵਾ ਇੱਥੇ ਕਈ ਗਲੀਆਂ, ਕਈ ਨਾਲੀਆਂ ਐਸੀਆਂ ਸੀਗੀਆਂ ਜਿਹਨਾਂ ਦਾ ਖਰਾਬ ਹਾਲਤ ਸੀ, ਉਹ ਵੀ ਸਾਰੀਆਂ ਵਧੀਆ ਤਰੀਕੇ ਨਾਲ ਕੀਤੀਆਂ। ਕਹਿਣ ਤੋਂ ਭਾਵ ਵੀ ਆਮ ਆਦਮੀ ਪਾਰਟੀ ਦਾ ਮੰਤਵ ਹੀ ਇਹ ਆ ਵੀ ਲੋਕਾਂ ਨੂੰ ਸੁੱਖ ਦੇਣਾ, ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣਾ ਤੇ ਜਿੱਥੇ ਵਿਕਾਸ ਦੀ ਗੱਲ ਹੋਵੇ ਉਹਨੂੰ ਬਗੈਰ ਕਿਸੇ ਭੇਦਭਾਵ ਤੋਂ ਲੋਕਾਂ ਤੱਕ ਲੈ ਕੇ ਜਾਣਾ। ਔਰ ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਇਸ ਨਗਰ ਦਾ ਚੁਫੇਰਾ ਜਿੰਨਾ ਵੀ ਸੀਗਾ ਸੜਕਾਂ ਦਾ, ਉਹ ਤੁਸੀਂ ਵੇਖਿਆ ਬਹੁਤ ਬੁਰਾ ਹਾਲ ਸੀ, ਟੁੱਟਾ ਦਾ ਸੀਗਾ। ਇਸ ਤੋਂ ਪਹਿਲਾਂ ਜੇ ਆਪਾਂ ਅੱਡੇ ਦੀ ਗੱਲ ਕਰ ਲਈਏ, ਬੱਬੇ ਹਾਲੀ ਵਾਲੀ ਅੱਡੇ ਦੀ, ਉੱਥੇ ਪਾਣੀ ਦੀ ਬੜੀ ਵੱਡੀ ਸਮੱਸਿਆ ਸੀ, ਪਾਣੀ ਖੜਾ ਰਹਿੰਦਾ ਸੀਗਾ ਔਰ ਲੋਕ ਉੱਥੇ ਮੁਸ਼ਕਲ ਦੇ ਵਿੱਚ ਸੀਗੇ। ਮੈਨੂੰ ਯਾਦ ਆ ਵੀ ਮਹਿਕਮੇ ਦੀ ਨਾਲ ਉੱਥੇ ਪਾਈਪਾਂ ਪਵਾ ਕੇ ਅੱਜ ਉਹ ਜਿਹੜਾ ਮਸਲਾ ਉਹ ਬਿਲਕੁਲ ਸਾਫ਼ ਸੁਥਰਾ ਕਰਕੇ ਠੀਕ ਕੀਤਾ। ਕਹਿਣ ਤੋਂ ਭਾਵ ਵੀ ਅੱਜ ਵੀ 8.8 ਕਿਲੋਮੀਟਰ ਸੜਕ ਜਿਹੜੀ ਆ ਇਹ ਸਾਰੇ ਪਿੰਡ ਦੇ ਆਲੇ ਦੁਆਲੇ ਔਰ ਇਹਦੇ ਨਾਲ ਤਿਬੜੀ ਪਿੰਡ ਵਾਲਾ ਟੋਟਾ ਤੇ ਜਿਹੜੀ ਘਰਾਲੇ ਤੋਂ ਸੜਕ ਆਉਂਦੀ ਉਹ ਵੀ, ਤੇ ਪਲੱਸ ਜਿਹੜੀ ਤਿਬੜੀ ਰੋਡ ਦੀਆਂ ਬਾਕੀ ਟੋਟੇ ਨੇ, ਇਹ ਸਾਰੇ 8.81 ਕਿਲੋਮੀਟਰ ਦੇ ਕਵਰ ਹੋਣਗੇ, ਜਿਹਦੇ ਵਿੱਚ 4 ਕਿਲੋਮੀਟਰ ਜਿਹੜੀ ਆ 18 ਫੁੱਟੀ ਹੋਏਗੀ ਤੇ 4.81 ਕਿਲੋਮੀਟਰ ਜਿਹੜੀ ਆ ਉਹ 10 ਫੁੱਟ ਚੌੜੀ ਸੜਕ ਹੋਏਗੀ। ਐਸਡੀਓ ਸਾਹਿਬ, ਇਦਾਂ ਹੀ ਆ। ਔਰ ਇਸ ਤੋਂ ਇਲਾਵਾ ਇਹਦੇ ਤੇ 1 ਕਰੋੜ ਤੇ 67 ਲੱਖ ਰੁਪਈਆ ਖਰਚਾ ਆਊਗਾ, ਜਿਹਦੇ ਵਿੱਚ ਇੱਕ ਸਾਲ ਦੀ ਜੇ ਕੋਈ ਡਿਫੈਕਟ ਹੋ ਜੇ ਉਹ ਵੀ ਖਰਚਾ ਵਿੱਚ ਆ, ਤੇ 5 ਸਾਲ ਇਹਨੂੰ ਮੇਨਟੇਨ ਕਰਨ ਦਾ ਖਰਚਾ ਜਿਹੜਾ ਤਕਰੀਬਨ 30 ਕੁ ਲੱਖ ਰੁਪਈਆ ਉਹ ਹੈਗਾ। 1 ਕਰੋੜ 37 ਲੱਖ ਇਹਨਾਂ ਦਾ ਆਉਣਾ ਵਾ ਤੇ 30 ਕੁ ਲੱਖ ਇਹ ਪਾ ਕੇ ਤੇ ਟੋਟਲ 1 ਕਰੋੜ 67 ਲੱਖ ਰੁਪਈਆ। ਕਹਿਣ ਤੋਂ ਭਾਵ ਵੀ ਅੱਜ ਦੀ ਸਰਕਾਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਥੱਲੇ ਇਸ ਗੱਲ ਨੂੰ ਸੁਨਿਸ਼ਚਿਤ ਕਰ ਲਈ ਆ ਕਿ ਜਿਹੜੀ ਸੜਕ ਅੱਜ ਬਣੇ ਉਹਦਾ ਫਾਇਦਾ ਲੋਕਾਂ ਨੂੰ 5 ਸਾਲ ਲਗਾਤਾਰ ਹੋਵੇ ਔਰ ਇਹ ਸਾਰੇ ਖਰਚੇ ਉਹਦੇ ਵਿੱਚ ਹੀ ਪਾਤੇ ਗਏ ਨੇ। ਸੋ ਮੈਂ ਸਮਝਦਾ ਵੀ ਇਹ ਸੜਕਾਂ ਬਣਨ ਨਾਲ ਇਸ ਨਗਰ ਦੀ ਨੁਹਾਰ ਜਿਹੜੀ ਆ ਵਧੀਆ ਹੋਊਗੀ। ਭਾਵੇਂ ਦੋਨੋਂ ਸੜਕਾਂ ਆਉਂਦੀਆਂ ਨੇ, ਪਿੰਡ ਦੇ ਜਿਹੜੀ ਐਂਟਰ ਕਰਦੀਆਂ ਨੇ, ਦੋਵੇਂ ਤਿਆਰ ਹੋ ਰਹੀਆਂ ਨੇ ਔਰ ਕੋਈ ਵੀ ਟੋਟਾ ਜਿਹੜਾ ਉਹ ਛੱਡਿਆ ਨਹੀਂ ਜਾਊਗਾ, ਖੂਬਸੂਰਤ ਤਰੀਕੇ ਨਾਲ ਇਹ ਬਣਾਇਆ ਜਾਊਗਾ। ਅੱਜ ਮੈਂ ਬੇਨਤੀ ਵੀ ਕਰੂੰਗਾ, ਇੱਥੇ ਸਾਡੇ ਐਸਡੀਓ ਪੀਡਬਲਯੂਡੀ B&R ਔਰ ਜੇਈ ਵੀ ਇੱਥੇ ਨੇ, ਉਹ ਇਸ ਗੱਲ ਨੂੰ ਸੁਨਿਸ਼ਚਿਤ ਕਰਨ ਕਿ ਜਿਹੜਾ ਠੇਕੇਦਾਰ ਕੰਮ ਕਰ ਰਿਹਾ ਉਹ ਕੰਮ ਮਿਆਰੀ ਕਰੇ, ਵਧੀਆ ਕਰੇ, ਤਾਂ ਕਿ ਉਹਦੇ ਵਿੱਚ ਕਿਸੇ ਕਿਸਮ ਦੀ ਮੁਸ਼ਕਲ ਲੋਕਾਂ ਨੂੰ ਨਾ ਆਵੇ। ਕਿਉਂਕਿ ਇਹ ਪੈਸੇ ਜਿਹੜੇ ਨੇ ਇਹ ਸਰਕਾਰ ਦੀ ਕੋਈ ਆਪਣੀ ਮਸ਼ੀਨ ਤੇ ਹੈ ਨਹੀਂ, ਇਹ ਲੋਕਾਂ ਦਾ ਟੈਕਸ ਇਕੱਠਾ ਹੋਇਆ ਔਰ ਉਹ ਟੈਕਸ ਇਕੱਠਾ ਹੋ ਕੇ ਲੋਕਾਂ ਦੇ ਵਿਕਾਸ ਦੇ ਵਿੱਚ ਲੱਗਦਾ, ਤੇ ਉਹਦੇ ਵਾਸਤੇ ਇਹਨੂੰ ਸੁਨਿਸ਼ਚਿਤ ਕੀਤਾ ਜਾਵੇ ਵੀ ਕੰਮ ਮਿਆਰੀ ਤੇ ਚੰਗਾ ਹੋਵੇ, ਜਿਹੜਾ ਲਗਾਤਾਰ 5 ਸਾਲ ਲੋਕਾਂ ਨੂੰ ਇਹਦੀ ਮੁਸ਼ਕਲ ਨਾ ਆਵੇ। ਸੋ ਮੈਨੂੰ ਇਸ ਗੱਲ ਦਾ ਮਾਣ ਹੈ, ਅਸੀਂ ਸਾਰੇ ਆਪਣੇ ਹਲਕੇ ਦੇ ਵਿੱਚ ਤਕਰੀਬਨ 60 ਕਿਲੋਮੀਟਰ ਦੇ ਕਰੀਬ ਸੜਕਾਂ 'ਚ ਰਿਪੇਅਰ ਹੋ ਰਹੀਆਂ ਨੇ, ਜਿਹਦੇ ਵਿੱਚ ਬਹੁਤ ਸਾਰੇ ਜਿਹੜੇ ਮੈਜੋਰਿਟੀ ਆਫ ਪਿੰਡ ਨੇ ਉਹ ਕਵਰ ਹੋਣਗੇ। 12 ਕਰੋੜ ਰੁਪਈਆ ਟੋਟਲ ਖਰਚ ਆਊਗਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜੰਗੀ ਪੱਧਰ ਦੇ ਉੱਪਰ ਇਹ ਸੜਕਾਂ ਦੀ ਰਿਪੇਅਰ ਦਾ ਕੰਮ ਜਿਹੜਾ ਸ਼ੁਰੂ ਕੀਤਾ ਜਾ ਰਿਹਾ। ਔਰ ਇੱਕ ਗੱਲ ਅੱਜ ਮੈਂ ਮੀਡੀਆ ਰਾਹੀਂ ਪੰਜਾਬ ਦੇ ਲੋਕਾਂ ਨੂੰ ਔਰ ਖਾਸ ਕਰਕੇ ਗੁਰਦਾਸਪੁਰ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਜਿਹੜਾ 8000 ਕਰੋੜ ਰੁਪਈਆ ਸਾਡਾ ਆਰਡੀਐਫ ਦਾ ਸੈਂਟਰ ਸਰਕਾਰ ਨੇ ਰੋਕਿਆ, ਉਹਦੇ ਨਾਲ ਸਾਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ। ਮੇਰੇ ਆਪਣੇ ਹਲਕੇ ਦੇ ਵਿੱਚ ਤਕਰੀਬਨ 36 ਨਵੀਆਂ ਸੜਕਾਂ ਨੇ, ਜਿਹਦੀ ਲਾਗਤ ਕੋਈ 10 ਕਰੋੜ ਰੁਪਈਆ ਆਉਣੀ ਆ, ਔਰ ਆਰਡੀਐਫ ਫੰਡ ਰਿਲੀਜ਼ ਨਾ ਹੋਣ ਕਰਕੇ ਉਹ ਸਾਡੀਆਂ ਸੜਕਾਂ ਕੱਚੀਆਂ ਨੇ। ਕਈ ਸੜਕਾਂ ਐਸੀਆਂ ਨੇ ਜਿਹੜੇ ਡੇਰਿਆਂ ਦੇ ਨਾਲ ਕਨੈਕਟ ਕਰ ਰਹੀਆਂ ਨੇ, ਲੋਕਾਂ ਨੇ ਆਪਣੀ ਜਿੰਸ ਲੈ ਕੇ ਆਉਣੀ ਆ, ਲੋਕਾਂ ਦੀ ਆਵਾਜਾਈ ਦੀ ਮੁਸ਼ਕਲ ਆ। ਸੋ ਮੈਂ ਅੱਜ ਤੁਹਾਡੇ ਰਾਹੀਂ ਸੈਂਟਰ ਗਵਰਨਮੈਂਟ ਨੂੰ ਅਪੀਲ ਕਰਾਂਗਾ ਕਿ ਪੰਜਾਬ ਦਾ ਸੂਬਾ ਇੱਕ ਸਾਡੇ ਮੁਲਕ ਦਾ ਮੋਹਰੀ ਸੂਬਾ, ਜਿਹੜਾ ਇੱਕ ਅੰਨਦਾਤਾ ਵੀ ਆ, ਤੇ ਦੂਜਾ ਜਦੋਂ ਕਿਤੇ ਕੋਈ ਮੁਸ਼ਕਲ ਆਉਂਦੀ ਆ, ਭਾਵੇਂ ਹੜ੍ਹਾਂ ਦੀ ਗੱਲ ਆਵੇ, ਭਾਵੇਂ ਹਿੰਦੁਸਤਾਨ ਪਾਕਿਸਤਾਨ ਦੀ ਲੜਾਈ ਆਵੇ, ਗੁਰਦਾਸਪੁਰ ਮੋਹਰੇ ਹੋ ਕੇ ਔਰ ਪੰਜਾਬ ਮੋਹਰੇ ਹੋ ਕੇ ਲੜਦਾ ਔਰ ਸਾਰਿਆਂ ਨਾਲੋਂ ਵੱਧ ਕੁਰਬਾਨੀ ਸਾਡੇ ਸੂਬੇ ਦੀ ਆ। ਤੇ ਰੱਬ ਦਾ ਵਾਸਤਾ ਮੋਦੀ ਸਾਹਿਬ, ਜਿਹੜਾ ਸਾਡਾ ਹੱਕ ਬਣਦਾ 8000 ਕਰੋੜ ਰੁਪਏ ਦਾ, ਉਹ ਜਲਦ ਰਿਲੀਜ਼ ਕਰ ਦਿਓ ਤਾਂ ਕਿ ਇਹ ਪੰਜਾਬ ਦੀ ਕਿਸਾਨੀ ਨੂੰ ਫਾਇਦਾ ਹੋਵੇ। ਉਹ ਜਿਹੜੀਆਂ ਸੜਕਾਂ ਬਣਨੀਆਂ ਨੇ, ਉਹ ਪੇਂਡੂ ਸੜਕਾਂ ਬਣਨੀਆਂ ਨੇ ਔਰ ਪਿੰਡ ਦੇ ਲੋਕ ਇਸ ਪੰਜਾਬ ਦੀ ਆਤਮਾ ਵਾ, ਇਹ ਪੰਜਾਬ ਦਾ ਦਿਲ ਆ। ਤੇ ਜੇ ਤੁਸੀਂ ਉਸ ਆਤਮਾ ਦੇ ਦਿਲ ਨੂੰ ਖੁਸ਼ ਕਰਨਾ ਚਾਹੁੰਦੇ ਹੋ ਤੇ ਸਾਡਾ ਬਣਦਾ ਹੱਕ ਜਿਹੜਾ 8000 ਕਰੋੜ ਆਰਡੀਐਫ ਦਾ, ਉਹਨੂੰ ਰਿਲੀਜ਼ ਕੀਤਾ ਜਾਵੇ ਤਾਂ ਕਿ ਇਹ ਸਾਡੀਆਂ ਸੜਕਾਂ ਬਣਨ। ਔਰ ਇੱਕ ਗੱਲ ਮੈਂ ਵਿਸ਼ਵਾਸ ਦਿਵਾਉਣਾ ਕਿ ਇਸ ਨਗਰ ਦੇ ਵਿੱਚ, ਇਹ ਬਹੁਤ ਇਤਿਹਾਸਿਕ ਨਗਰ ਆ, ਸਾਡੇ ਬਹੁਤ ਸਾਰੇ ਚੰਗੇ ਪਰਿਵਾਰ ਇੱਥੋਂ ਇਸ ਨਗਰ ਦੇ ਵਿੱਚੋਂ ਹੋਏ ਨੇ, ਜਿਨ੍ਹਾਂ ਨੇ ਅੱਜ ਬਹੁਤ ਵਧੀਆ ਸਮਾਜ ਦੇ ਵਿੱਚ ਆਪਣਾ ਸਾਰਾ ਸਿਸਟਮ ਕੀਤਾ। ਸੋ ਇਸ ਨਗਰ ਨੂੰ ਵਧੀਆ ਤਰੀਕੇ ਨਾਲ ਵਿਕਸਿਤ ਕਰਾਂਗੇ ਔਰ ਉਸ ਡਿਵੈਲਪਮੈਂਟ ਲਈ, ਉਸ ਵਿਕਾਸ ਲਈ ਮੈਂ ਪਹਿਲਾਂ ਵੀ ਕਿਹਾ ਕਿ ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਰਾਜਨੀਤਿਕ ਸੋਚ ਤੋਂ ਉੱਪਰ ਉੱਠ ਕੇ ਜਿਹੜਾ ਵਿਕਾਸ ਦੀ ਗੱਡੀ ਜਿਹੜੀ ਆ, ਉਹ ਪੰਜਾਬ ਸਰਕਾਰ ਦੀ ਚੱਲੂਗੀ, ਕਿਉਂਕਿ ਭਗਵੰਤ ਮਾਨ ਜੀ ਦਾ ਔਰ ਅਰਵਿੰਦ ਕੇਜਰੀਵਾਲ ਦੀ ਸੋਚ ਇਹ ਆ ਕਿ ਪੰਜਾਬ ਦੇ ਹਰ ਹਰ ਇਨਸਾਨ, ਉਸ ਨੂੰ ਆਪਾਂ ਹਰ ਤਰੀਕੇ ਦਾ ਫਾਇਦਾ ਜਿਹੜਾ ਉਹ ਦੇਣਾ। ਔਰ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਪਿੰਡ ਬੱਬੇਹਾਲੀ ਦੇ ਵਿੱਚ ਕਿੰਨੇ ਵਿਕਾਸ ਕਾਰਜ ਜਿਹੜੇ ਪਿਛਲੇ ਕਈ ਸਾਲਾਂ ਤੋਂ ਨਿਲੰਬਿਤ ਪਏ ਸਨ, ਦੋ ਸਰਕਾਰਾਂ ਲੰਘ ਗਈਆਂ, ਅਕਾਲੀ ਬੀਜੇਪੀ ਸਰਕਾਰ ਵੀ ਲੰਘ ਗਈ, ਕਾਂਗਰਸ ਦੀ ਸਰਕਾਰ ਵੀ ਲੰਘ ਗਈ, ਪਰ ਇਸ ਪਿੰਡ ਦੇ ਵਿੱਚ ਕਈ ਊਣਤਾਈਆਂ ਰਹਿ ਗਈਆਂ, ਅੱਜ ਉਹ ਸਾਰੀਆਂ ਪੂਰੀਆਂ ਹੋਈਆਂ ਨੇ। ਸੋ ਪਰਮੇਸ਼ਵਰ ਕਿਰਪਾ ਕਰੇ, ਗਾਂਹ ਵੀ ਜਿੱਥੋਂ ਤੱਕ ਕੋਈ ਵਿਕਾਸ ਦੀ ਗੱਲ ਹੋਏਗੀ, ਜ਼ਰੂਰ ਕਰਾਂਗੇ। ਸੋ ਇੱਕ ਵਾਰੀ ਫੇਰ ਨਗਰ ਵਾਸੀਆਂ ਨੂੰ ਇਸ ਗੱਲ ਲਈ ਮੁਬਾਰਕ ਦੇਣਾ ਮੱਖਣ ਜੀ, ਤੁਹਾਨੂੰ ਸਾਰਿਆਂ ਨੂੰ ਵੀ ਇਹ ਵਿਕਾਸ ਦਾ ਕੰਮ ਸ਼ੁਰੂ ਹੋ ਰਿਹਾ। ਤੁਸੀਂ ਆਪਣੀ ਟੀਮ ਨੂੰ ਨਾਲ ਲੈ ਕੇ ਇਸ ਵਿਕਾਸ ਦੀ ਕੰਮ ਦੀ ਨਿਗਰਾਨੀ ਕਰੋ ਔਰ ਜਿੱਥੇ ਤੁਹਾਨੂੰ ਕੋਈ ਮੁਸ਼ਕਲ ਆਉਂਦੀ ਆ, ਐਸਡੀਓ ਨਾਲ ਸੰਪਰਕ ਕਰੋ, ਜੇਈ ਨਾਲ ਸੰਪਰਕ ਕਰੋ, ਤਾਂ ਕਿ ਕੰਮ ਜਿਹੜਾ ਉਹ ਮਿਆਰੀ ਤੇ ਚੰਗਾ ਹੋਵੇ।